ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ।
ਕਿਹੜੀ ਯੂਨੀਅਨ ਆ?
ਆਪਣੀ ETT 994 ਬੈਕਲਾਗ ਯੂਨੀਅਨ ਹੈ।
ਕੀ ਕਹਿਣਾ ਚਾਹੋਗੇ, ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ?
ਸਰ, ਇਹ ਮੰਗਾਂ ਸਾਨੂੰ ਲਗਾਤਾਰ ਜਿਹੜਾ 3 ਸਾਲ ਹੋ ਗਏ ਤਕਰੀਬਨ ਜੀ ਭਰਤੀ ਆਈ ਨੂੰ। ਅਸੀਂ ਬਹੁਤ ਵਾਰੀ, ਅੱਜ ਪਹਿਲੀ ਵਾਰੀ ਨਹੀਂ ਇੱਥੇ ਆਏ, ਬਹੁਤ ਵਾਰੀ ਇੱਥੇ ਆਏ ਆ ਤੇ ਕਿੰਨੀ ਵਾਰੀ ਜਿਹੜਾ ਸਾਨੂੰ ਨੌਕਰੀ ਦੇਣ ਦੀ ਬਜਾਏ ਜਿਹੜਾ ਇੱਥੋਂ ਲਾਠੀ ਚਾਰਜ ਦੇ ਰੂਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਡੰਡੇ ਵਰ੍ਹਾਏ ਜਾਂਦੇ ਆ, ਭੈਣਾਂ ਦੀਆਂ ਚੁੰਨੀਆਂ ਉਤਾਰੀਆਂ ਜਾਂਦੀਆਂ ਨੇ, ਵੀਰਾਂ ਦੀਆਂ ਜਿਹੜੀਆਂ ਪੱਗਾਂ ਉਤਾਰੀਆਂ ਜਾਂਦੀਆਂ ਨੇ। ਇਸ ਤਰੀਕੇ ਦੇ ਨਾਲ ਮਿਲਣੀ ਤਾਂ ਸਾਨੂੰ ਨੌਕਰੀ ਚਾਹੀਦੀ ਆ, ਭੇਜਣਾ ਸਾਨੂੰ ਸਕੂਲਾਂ ਦੇ ਵਿੱਚ ਚਾਹੀਦਾ, ਪਰ ਇਹ ਥਾਣੇ ਕਚਹਿਰੀਆਂ ਦੇ ਵਿੱਚ ਜਿਹੜਾ ਸਾਨੂੰ ਭੇਜਦੇ ਆ, ਜੇਲ੍ਹਾਂ ਦੇ ਵਿੱਚ ਭੇਜਦੇ ਆ ਜੀ। ਉਹਨਾਂ ਸਾਰੀਆਂ ਚੀਜ਼ਾਂ ਤੋਂ ਅੱਕ ਕੇ ਹੀ ਅਸੀਂ ਹੁਣ ਇਸ ਤਰੀਕੇ ਦੇ ਐਕਸ਼ਨ ਜਿਹੜਾ ਕਰ ਰਹੇ ਆ, ਸੰਘਰਸ਼ ਕਰ ਰਹੇ ਆ। ਸਾਨੂੰ ਰੁਜ਼ਗਾਰ ਚਾਹੀਦਾ। ਸਾਡੀ ਭਰਤੀ ਆਈ ਸੀਗੀ, ਉਹਦੇ ਵਿੱਚ 2994 ਬੈਕਲਾਗ ਹੈ ਜੀ। ਸਾਡੀ ਇੱਕੋ ਇੱਕ ਮੰਗ ਹੈ, ਜਿਹੜਾ ਬੈਕਲਾਗ ਨੂੰ ਪੂਰਾ ਕੀਤਾ ਜਾਵੇ। ਸਾਰੀ ਭਰਤੀ ਜਿੰਨੇ ਵੀ ਸਕਰੂਟਨੀ ਕਰਵਾ ਚੁੱਕੇ ਆ ਬੇਰੁਜ਼ਗਾਰ ਅਧਿਆਪਕ ਨੇ, ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਇਹ ਅਲੱਗ-ਅਲੱਗ ਮੁੱਦੇ ਬਣਾ ਕੇ ਜਿਹੜਾ ਬੇਰੁਜ਼ਗਾਰਾਂ ਨੂੰ ਨਿਰਾਸ਼ ਕਰ ਰਹੇ ਆ, ਹਤਾਸ਼ ਕਰ ਰਹੇ ਆ। ਸੰਘਰਸ਼ ਦਾ ਜਿਹੜਾ ਰੂਪ ਆ, ਉਹਨੂੰ ਮੱਠਾ ਪਾਉਣ ਦੇ ਲਈ ਕਦੇ ਕੋਈ ਡਬਲਿੰਗ ਦਾ ਮੁੱਦਾ ਛੇੜ ਲੈਂਦੇ ਆ, ਕਦੇ ਕੋਈ ਕਿਸੇ ਤਰੀਕੇ ਦਾ ਮੁੱਦਾ ਛੇੜ ਲੈਂਦੇ ਆ। ਬੇਰੁਜ਼ਗਾਰ ਸਾਥੀ ਜਿਹੜੇ ਲਿਸਟ ਦੇ ਵਿੱਚ ਆਉਂਦੇ ਵੀ ਆ, ਉਹ ਵੀ ਬਾਹਰ ਹੋ ਜਾਂਦੇ ਆ। ਸਾਡੀ ਇੱਕੋ ਇੱਕ ਮੰਗ ਆ, ਜਿਹੜੀ 994 ਭਰਤੀ ਆ, 5400 ਬੰਦੇ ਦੀ ਤਕਰੀਬਨ ਜਿਹੜੀ ਸਕਰੂਟਨੀ ਹੋਈ ਹੋਈ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚ ਜੁਆਇਨਿੰਗ ਲੈਟਰ ਦੇ ਕੇ ਭੇਜਿਆ ਜਾਵੇ। ਜੇ ਸਾਡੀ ਭਰਤੀ ਨਹੀਂ ਪੂਰੀ ਕਰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ, ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਅਸੀਂ ਬਸੰਤ ਪੰਚਮੀ ਦੇ ਵਾਲੇ ਦਿਨ ਜਿਹੜਾ ਅਸੀਂ ਸੰਕੇਤਕ ਰੂਪ ਦੇ ਵਿੱਚ ਬਸੰਤ ਪੰਚਮੀ ਮਨਾਈ ਆ ਜਿਹੜੀ, ਕਿਉਂਕਿ ਜਿਹੜਾ ਸਾਡੀ ਮੰਗ ਆ, ਉਹਨੂੰ ਅਸੀਂ ਉਭਾਰ ਕੇ ਅੱਗੇ ਲੈ ਕੇ ਆਏ ਆ, ਲੋਕਾਂ ਦੇ ਵਿੱਚ ਅਸੀਂ ਲੈ ਕੇ ਆਏ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਗੱਲ ਲੈ ਕੇ ਜਾਵਾਂਗੇ। ਜਿਸ ਤਰ੍ਹਾਂ ਅਸੀਂ ਪਤੰਗ ਦੇ ਉੱਪਰ ਲਿਖਿਆ, ਤੁਸੀਂ ਪੜ੍ਹ ਵੀ ਰਹੇ ਹੋ, ਵੀਡੀਓ ਦੇ ਵਿੱਚ ਦਿਖ ਵੀ ਰਿਹਾ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, 994 ਭਰਤੀ ਪੂਰੀ ਕਰੋ, ਬੈਕਲਾਗ ਦਾ ਜਿਹੜਾ ਮਸਲਾ ਉਹ ਹੱਲ ਕਰੋ। ਸੰਕੇਤਕ ਜਿਹੜੀ ਬਸੰਤ ਪੰਚਮੀ ਅਸੀਂ ਮਨਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਇਹ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਆਉਂਦੇ ਆ, ਭਾਵੇਂ ਉਹ ਮੁੱਖ ਮੰਤਰੀ ਸਾਹਿਬ ਹੋਣ, ਭਾਵੇਂ ਸਿੱਖਿਆ ਮੰਤਰੀ ਸਾਹਿਬ ਹੋਣ, ਜਦੋਂ ਵੀ ਆਲੇ ਦੁਆਲੇ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਪ੍ਰੋਗਰਾਮ ਕਰਦੇ ਆ, ਤਾਂ ਅਸੀਂ ਉਹਦਾ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ। ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸੀਆਈਡੀ, ਇੱਥੋਂ ਦੀ ਸਪੈਸ਼ਲ ਬ੍ਰਾਂਚ ਇਹ ਗੱਲ ਨੋਟ ਕਰ ਲਵੇ, ਸਾਨੂੰ ਕਿਸੇ ਪਰਚੇ ਦਾ ਡਰ ਨਹੀਂ, ਸਾਨੂੰ ਰੁਜ਼ਗਾਰ ਚਾਹੀਦਾ। ਸਾਡੇ ਕੋਲ ਪਾਉਣ ਲਈ ਬਹੁਤ ਕੁਝ ਆ, ਗਵਾਉਣ ਲਈ ਜਿਹੜਾ ਸਾਡੇ ਕੋਲ ਕੁਝ ਨਹੀਂ ਹੈਗਾ। ਅਸੀਂ ਬੇਰੁਜ਼ਗਾਰ ਆ, ਸਾਡੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਮਘਣੀ ਚਾਹੀਦੀ ਆ, ਸਾਨੂੰ ਰੁਜ਼ਗਾਰ ਚਾਹੀਦਾ। ਇਸ ਕਰਕੇ ਇੱਥੇ ਅਸੀਂ ਪਹੁੰਚੇ ਸੀ। ਜੇ ਰੁਜ਼ਗਾਰ ਨਹੀਂ ਦਿੰਦੇ ਤਾਂ ਅਸੀਂ ਤਿੱਖਾ ਐਕਸ਼ਨ ਇਸ ਤੋਂ ਵੀ ਵੱਧ ਚੜ੍ਹ ਕੇ ਕਰਾਂਗੇ।
ਇੱਕ ਕੋਈ ਲੜਕੀ।